ਮਾਨਸਾ ਦੇ ਬਾਜ਼ਾਰ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਚੁਗਲੀ ਘਰ ਤੋਂ ਸ਼ੁਰੂ ਹੋ ਜਾਂਦਾ ਪਾਣੀ ਹੀ ਪਾਣੀ, ਜੋ ਵੀਰ ਨਗਰ ਮੁਹੱਲੇ ਦੇ ਵਿੱਚ ਆਉ- ਆਉਣ ਤੱਕ ਜਮਾਂ ਵੀ ਸਮਾਪਤ ਨਹੀਂ ਹੁੰਦਾ। ਵੇਖੋ ਪੂਰੇ ਹਾਲਾਤ ਸ਼ਹਿਰ ਦੇ ਵਿੱਚ ਕੀ ਕੀ ਹਾਲ ਹੋਇਆ ਪਿਆ। ਪਰ ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਜਾਂਦੇ ਨੇ, ਪਰ ਆਹ ਤੁਹਾਡੇ ਸਾਹਮਣੇ ਜਿਹੜੇ ਦਾਅਵੇ ਨੇ, ਵਾਅਦੇ ਨੇ, ਨਜ਼ਰ ਆ ਰਹੇ ਨੇ ਕਿ ਮਾਨਸਾ ਸ਼ਹਿਰ ਦਾ ਵਿਕਾਸ ਕੀਤਾ ਗਿਆ। ਜਿੱਧਰ ਤੁਸੀਂ ਜਾਓਗੇ ਤਾਂ ਵੀਰ ਨਗਰ ਮੁਹੱਲਾ ਸ਼ੁਰੂ ਹੁੰਦਾ ਹੀ ਤਾਂ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਪਰ ਹਜੇ ਆਪਾਂ ਗੱਲ ਕੀਤੀ ਜਾਵੇ ਤਾਂ ਬਿਲਕੁਲ ਵੀ ਬਾਰਿਸ਼ ਨਹੀਂ ਪਈ। ਇਹ ਪਾਣੀ ਕਿਸੇ ਬਾਰਿਸ਼ ਦਾ ਨਹੀਂ, ਕਿਸੇ ਪਾਸਿਓਂ ਆਇਆ ਨਹੀਂ, ਇਹ ਸਿਰਫ ਸੀਵਰੇਜ ਦਾ ਪਾਣੀ ਹੈ। ਪਰ ਦੇਖੋ ਹਾਲਾਤ ਕੀ ਲੋਕਾਂ ਦੇ ਵਾਸਤੇ ਬਣ ਚੁੱਕੇ ਹਨ, ਕਿਵੇਂ ਲੋਕ ਲੰਘ ਰਹੇ ਨੇ, ਕਿਵੇਂ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਇੱਥੇ ਜੋ ਵਾਅਦੇ ਕੀਤੇ ਗਏ ਨੇ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਬਿਲਕੁਲ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ ਕਿ ਬਹੁਤ ਵਧੀਆ ਦਾਅਵੇ ਕੀਤੇ ਗਏ ਨੇ, ਜੋ ਮਾਨਸਾ ਬਹੁਤ ਬੜੀ ਤਰੱਕੀ ਕਰ ਰਿਹਾ ਹੈ। ਦੇਖੋ ਹਾਲਾਤ ਕੀ ਇੱਥੇ ਬਣੇ ਪਏ ਨੇ, ਬੁਰਾ ਹਾਲ ਹੈ ਜਿੱਧਰ ਤੁਸੀਂ ਜਾਓਗੇ। ਲੋੜ ਹੈ ਜਲਦ ਤੋਂ ਜਲਦ ਇਸ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਦਿਵਾਉਣ ਦੀ, ਤਾਂ ਜੋ ਵੱਡੀਆਂ ਬਿਮਾਰੀਆਂ ਤੋਂ, ਕਿਸੇ ਵੱਡੇ ਨੁਕਸਾਨ ਤੋਂ ਸ਼ਹਿਰ ਮਾਨਸਾ ਦੇ ਵਾਸੀਆਂ ਦਾ ਬਚਾਅ ਹੋ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਧਿਕਾਰੀਆਂ ਤੱਕ ਪਹੁੰਚ ਸਕੇ ਤੇ ਇਸ ਦਾ ਤੁਰੰਤ ਹੱਲ ਕੀਤਾ ਜਾਵੇ। ਤੇ ਵੇਖੋ ਪੂਰੇ ਵਾਅਦੇ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ ਤੇ ਬੁਰਾ ਹਾਲ ਹਰ ਪਾਸੇ ਹੋਇਆ ਪਿਆ ਹੈ, ਕਿਉਂਕਿ ਬਹੁਤ ਵੱਡੇ ਧਰਨੇ ਇੱਥੇ ਲੱਗ ਚੁੱਕੇ ਨੇ, ਪਰ ਕੋਈ ਵੀ ਫਰਕ ਨਹੀਂ ਪੈ ਰਿਹਾ। ਵੀਡੀਓ ਨੂੰ ਸ਼ੇਅਰ ਕਰੋ ਤੇ ਸਰਕਾਰ ਤੱਕ ਪਹੁੰਚਾਓ।